ਅਸਲਾਮੁਅਲੈਕੁਮ।
ਮੈਂ ਉਮੀਦ ਕਰਨੀ ਆ ਤੁਸੀਂ ਸਾਰੇ ਠੀਕ ਠਾਕ, ਖੈਰੀਅਤ ਦੇ ਨਾਲ ਤੇ ਚੜ੍ਹਦੀ ਕਲਾ ਚ ਹੋਵੋਗੇ।
ਵੀਰੋ, ਭਾਈ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਸਿੰਘ ਦਾ ਇੱਕ ਹੋਰ ਬੜਾ ਵੱਡਾ ਬਿਆਨ ਸਾਹਮਣੇ ਆ ਗਿਆ ਵਾ, ਜਿਹਦੇ ਵਿੱਚ ਉਹ ਦੱਸਦੇ ਪਏ ਨੇ ਕਿ ਕਿਸ ਤਰ੍ਹਾਂ ਪ੍ਰਸ਼ਾਸਨ ਨੇ ਉਹਨਾਂ ਦੇ ਨਾਲ ਧੱਕਾ ਕੀਤਾ ਵਾ। ਮੁਕੰਮਲ ਤਫਸੀਲ ਆਪਾਂ ਅੱਜ ਦੀ ਵੀਡੀਓ ਜਾਣਦੇ ਹਾਂ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ, ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤੇ ਆਪਾਂ ਚੱਲ ਕੇ ਦੇਖਦੇ ਹਾਂ ਅੱਜ ਦੀ ਵੀਡੀਓ।
ਲੈ ਕੇ ਤੁਸੀਂ ਲਾਓ ਗਿਆਰਾਂ ਵਜੇ ਤੋਂ ਸਾਨੂੰ ਇਹਨਾਂ ਨੇ ਫੜ ਕੇ ਤੇ ਰਾਤ ਦੇ ਗਿਆਰਾਂ ਵਜੇ ਤੱਕ ਸਾਨੂੰ ਇਹ ਘੁਮਾਉਂਦੇ ਰਹੇ, ਕਦੀ ਕਿਤੇ, ਕਦੀ ਕਿਤੇ। ਹੁਣ ਇਹਨਾਂ ਦੀ ਕੀ ਪਲੈਨਿੰਗ, ਕੀ ਮਨਸ਼ਾ ਸੀ, ਪਰ ਇਹ ਮੈਨੂੰ ਲੱਗਦਾ ਉਹਦੇ 'ਚ ਕਾਮਯਾਬ ਨਹੀਂ ਹੋਏ। ਇਹਨਾਂ ਨੇ ਕੋਈ ਹੋਰ ਵੀ ਮੈਨੂੰ ਲੱਗਦਾ ਇਹਨਾਂ ਕੇਸ ਵੱਡਾ ਕਰਨਾ ਸੀ, ਪਰ ਉੱਤੇ ਸਾਡੇ ਘਰ ਦੇ ਪਹੁੰਚ ਗਏ ਉੱਥੇ ਲੋਕੇਸ਼ਨ ਕਿਸ ਤਰ੍ਹਾਂ ਨਿਕਲ ਕਢਾ ਕੇ। ਬਾਅਦ ਦੇ ਵਿੱਚ ਇਹ ਫਟਾਫਟ ਇਹਨਾਂ ਨੇ ਕਰਕੇ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਹੀ ਸਾਨੂੰ ਲੈ ਕੇ ਮੁੜ ਕੇ ਮੈਡੀਕਲ ਕਰਾਉਣ ਲਈ ਲੈ ਕੇ ਗਏ।
ਸੋ ਅ, ਕੋਈ ਨਾਕਾਬੰਦੀ ਸੀਗੀ ਜਦੋਂ ਰੋਕਿਆ ਤੁਹਾਨੂੰ, ਕੋਈ ਚੈਕਿੰਗ ਕਰਦੇ ਪਏ ਸੀ ਜਾਂ?
ਨਹੀਂ ਨਹੀਂ, ਕੋਈ ਨਾਕਾਬੰਦੀ ਨਹੀਂ। ਇਹਨਾਂ ਨੇ ਸਾਨੂੰ ਇਦਾਂ ਰੋਕਿਆ ਆਣ ਕੇ ਪਿੱਛੋਂ ਗੱਡੀ। ਅਸੀਂ ਆਪਣੀ ਨਾਰਮਲ ਜਾ ਰਹੇ ਸੀਗੇ, ਦੋ ਗੱਡੀਆਂ ਤੇ ਆ ਕੇ ਪਿੱਛੋਂ ਇਹਨਾਂ ਨੇ ਹੀ ਰੋਕਿਆ ਸਾਨੂੰ।
ਹਰਪ੍ਰੀਤ ਜੀ, ਅ, ਅ, ਤੁਹਾਡੇ ਪਰਿਵਾਰ ਨੇ ਦੱਸਿਆ ਉਦੋਂ ਗੱਲਬਾਤ ਹੋਈ ਤੇ ਤੁਸੀਂ ਪਹਿਲਾਂ ਦੁਬਈ ਸੀਗੇ, ਫਿਰ ਵਾਪਸ ਆਏ ਹੋ, ਉੱਥੇ ਟਰਾਂਸਪੋਰਟ ਦਾ ਹੀ ਕੰਮ ਕਰਦੇ?
ਹਾਂਜੀ ਹਾਂਜੀ ਬਿਲਕੁਲ, ਉੱਥੇ ਟਰਾਂਸਪੋਰਟ ਦਾ ਕੰਮ ਕਰਦੇ ਸੀ। ਅਹ ਇਕੱਠਾ ਹੀ ਸਾਡਾ ਪਰਿਵਾਰ ਦਾ ਹੀ ਕੰਮ ਜਿਹੜਾ, ਹਾਂਜੀ, ਉਹੀ ਉੱਥੇ ਦੇ ਕਰਦੇ ਸੀ। ਮੈਂ ਦੋ ਹਜ਼ਾਰ ਵੀਹ ਤੇ ਕਰੋਨਾ ਤੋਂ ਬਾਅਦ, ਹਾਂਜੀ, ਮੈਂ ਆਇਆ ਸੀਗਾ ਇੱਥੇ, ਹਾਂਜੀ।
ਸੋ ਜੇਲ੍ਹ ਦੇ ਜਦੋਂ ਅੰਦਰ ਰਹੇ ਹੋ, ਪਟਿਆਲਾ ਜੇਲ੍ਹ 'ਚ ਰਹੇ, ਤੇ ਕਿਵੇਂ ਉੱਥੇ ਹਾਲਾਤ ਸੀਗੇ? ਕੋਈ ਅੰਦਰ ਗੱਲਬਾਤ ਕਿਸੇ ਨਾਲ ਹੋਈ ਹੋਵੇ ਜਾਂ ਬਾਹਰ ਤੁਸੀਂ ਆਉਣ ਵਾਸਤੇ ਜ਼ਮਾਨਤ ਅਰਜ਼ੀ ਵੀ ਲਾਈ ਹੋਈ ਸੀ, ਜ਼ਮਾਨਤ ਮਿਲੀ ਹੈ? ਜ਼ਮਾਨਤ ਤੁਹਾਨੂੰ ਪੱਚੀ ਤਰੀਕ ਦੀ ਮਿਲੀ ਹੋਈ ਹੈ ਤੇ ਅ, ਸੋਮਵਾਰ ਨੂੰ ਤੁਸੀਂ ਜਿਹੜਾ ਘਰ ਪਹੁੰਚ ਸਕੇ।
ਹਾਂਜੀ, ਉਹ ਨਹੀਂ, ਜੇਲ੍ਹ ਪਟਿਆਲਾ ਜੇਲ੍ਹ ਹੀ ਸੀਗੀ, ਉੱਥੇ ਉਹਨਾਂ ਨੇ ਸਾਨੂੰ ਰੱਖਿਆ ਸੀ ਜੇਲ੍ਹ ਪ੍ਰਸ਼ਾਸਨ ਨੇ। ਠੀਕ ਹੈ, ਉਹ ਚੱਕੀਆਂ ਦੇ ਵਿੱਚ ਰੱਖਦੇ ਆ ਜੀ, ਜਿੱਦਾਂ ਸਾਨੂੰ ਥੋੜੇ ਕਹਿੰਦੇ ਤੁਹਾਡੀ ਸੇਫਟੀ ਵਾਸਤੇ ਬਾਹਰ ਤੇ ਨਹੀਂ ਆਉਣ ਜਾਣ ਦਿੰਦੇ, ਉੱਦਾਂ ਉਹਨਾਂ ਨੇ ਅੰਦਰ ਹੀ ਸਾਨੂੰ ਬੰਦ ਕਰਕੇ ਰੱਖਿਆ ਸੀਗਾ। ਤੇ ਬਾਕੀ ਹਾਂਜੀ, ਜ਼ਮਾਨਤ ਜਿਹੜੀ ਸਾਡੀ ਵੀਰਵਾਰ ਦੀ ਹੋਈ ਆ ਤੇ ਉਹ ਕੁਛ ਇਹ ਕਹਿੰਦੇ ਜੀ ਕੁਛ ਉਹਨਾਂ ਨੇ ਜੱਜ ਦੇ ਰੀਡਰ ਨੇ ਕੋਈ ਧਾਰਾ ਵਿੱਚ ਐਡ ਨਹੀਂ ਕੀਤੀ, ਉਹਦਾ ਕਰਕੇ ਫਿਰ ਮਤਲਬ ਇਹ ਲੇਟ ਹੁੰਦੀ ਗਈ ਜੀ।
ਪੁਲਿਸ ਨੇ ਕਿਹਾ ਕਿ ਹਰਪ੍ਰੀਤ ਸਿੰਘ ਹੋਰਾਂ ਨੇ ਖੁਦ ਕਨਫੈਸ ਕੀਤਾ ਕਿ ਡਰੱਗ ਲਿਆ ਉਹਨਾਂ ਨੇ।
ਨਹੀਂ ਜੀ, ਦੇਖੋ, ਕਨਫੈਸ ਹੁਣ ਸਾਨੂੰ ਤੇ ਹੁਣ ਜ਼ਬਰਦਸਤੀ ਤੁਸੀਂ ਕਿਸੇ ਦੇ ਕਰਕੇ ਰਿਮਾਂਡ ਤੇ ਲੈ ਕੇ ਤੁਸੀਂ ਜੋ ਮਰਜ਼ੀ ਕਨਫੈਸ ਕਰਾ ਲਓ। ਗੱਲ ਤੇ ਇਹ ਹੈ ਨਾ ਕਿ ਇਹ ਤੇ ਹਾਂਜੀ ਵੀਡੀਓ ਬਣਾ ਲਓ, ਜੋ ਮਰਜ਼ੀ ਕਰਵਾ ਲਓ। ਜਦੋਂ ਤੁਸੀਂ ਟੌਰਚਰ ਕਰਦੇ ਆ ਇਹ ਪੁਲਿਸ ਵਾਲੇ, ਇਹ ਬਕਾਇਦਾ ਸਾਰਿਆਂ ਨੂੰ ਪਤਾ, ਸਾਰੇ ਪਤਾ ਹੀ ਹੈ ਪੰਜਾਬ ਪੁਲਿਸ ਦਾ ਕੀ ਰੋਲ ਹੈ, ਕਿਦਾਂ ਦਾ ਰੋਲ ਹੈ ਜੀ।
ਪੁਲਿਸ ਨੇ ਕਿਹਾ ਕਿ ਸਾਡੇ ਕੋਲ ਗੱਡੀ 'ਚ ਜਿਹੜਾ ਸਮਾਨ ਸੀਗਾ, ਲਾਈਟਰ ਜਾਂ ਬਾਕੀ ਹੋਰ ਸਮਾਨ, ਉਸ 'ਚ ਕੀ ਅ, ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ? ਕਹਿੰਦੇ ਵੀਡੀਓ ਵੀ ਅਸੀਂ ਬਣਾਈ ਹੈ ਜੀ।
ਨਹੀਂ, ਵੀਡੀਓ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ, ਇਹਨਾਂ ਨੇ ਗਿਆਰਾਂ ਵਜੇ ਸਾਨੂੰ ਫੜਿਆ ਦਿਨੇ, ਰਾਤ ਦੇ ਗਿਆਰਾਂ ਵਜੇ ਇਹ ਵੀਡੀਓ ਬਣਾ ਰਹੇ ਆ ਜੀ। ਤੇ ਜਿਹੜੇ ਕੋਈ ਕਹਿ ਰਿਹਾ ਜਾਂ ਲਾਈਟਰ ਹੈ ਜਾਂ ਕੋਈ ਵੀ ਸਮਾਨ ਜੋ ਇਹਨਾਂ ਨੇ ਪਾਇਆ, ਪਹਿਲੀ ਗੱਲ ਸਾਨੂੰ ਤੇ ਪਤਾ ਨਹੀਂ, ਸਾਡੇ ਕੋਲ ਨਾ ਕੁਝ ਵੀ ਬਰਾਮਦ ਨਹੀਂ ਹੋਇਆ। ਜਦੋਂ ਇਹਨਾਂ ਸਾਡੀਆਂ ਜੇਬਾਂ, ਫੋਨ ਇਹਨਾਂ ਨੇ ਦੋਵੇਂ ਮੇਰੇ ਲੈ ਲਏ ਆ ਬਕਾਇਦਾ। ਜੇ ਕੁਝ ਫੜਿਆ ਜਾਂਦਾ ਇਹ ਮੇਰੇ ਘਰਦਿਆਂ ਨੂੰ ਤੇ ਕਮ ਸੇ ਕਮ ਸਾਨੂੰ ਇਹ ਪਰਚਾ ਕੱਟ ਕੇ ਤੇ ਘਰਦਿਆਂ ਨੂੰ ਇਨਫੋਰਮ ਕਰਦੇ। ਇਹ ਬਕਾਇਦਾ ਮੈਸੇਜ ਭੇਜ ਰਹੇ ਆ ਵੀ ਨਹੀਂ ਅਸੀਂ ਬਿਜ਼ੀ ਆ, ਮੈਂ ਬਿਜ਼ੀ ਆ, ਮੇਰੇ ਫੋਨ ਤੇ ਮੈਸੇਜ ਆ ਰਹੇ ਘਰ ਕੀ ਨਹੀਂ ਮੈਂ ਬਾਅਦ ਚ ਕਾਲ ਕਰਦਾ, ਬਾਅਦ ਚ ਕਾਲ ਕਰਦਾ, ਫੋਨ ਬੰਦ ਕਰ ਦਿੱਤੇ ਜਾਣੇ ਤੇ ਇਹ ਤੇ ਫਿਰ ਇਹਦੇ ਵਿੱਚ ਕਨਸਪੀਰੇਸੀ ਸਿੱਧੀ ਜੀ ਆ।
ਜੇ ਸੱਚੇ ਸੀਗੇ, ਜੇ ਸਾਡੇ ਕੋਲ ਕੁਝ ਫੜਿਆ ਤੇ ਸਾਨੂੰ ਉਦੋਂ ਹੀ ਇਹ ਪਰਿਵਾਰ ਨੂੰ ਇਤਲਾਹ ਦਿੰਦੇ, ਨਾਲੇ ਪਰਚਾ ਕੱਟ ਕੇ ਤੇ ਸਾਨੂੰ ਉਦੋਂ ਹੀ ਮੈਡੀਕਲ ਕਰਾ ਕੇ ਸਾਡਾ ਤੇ ਕਰਦੇ। ਇਹ ਰਾਤ ਦੇ ਜਿਹੜਾ ਮਤਲਬ ਦਸ ਬਾਰਾਂ ਘੰਟੇ ਦਾ ਜਿਹੜਾ ਇਹਨਾਂ ਨੇ ਸਾਨੂੰ ਮਤਲਬ ਕਦੀ ਕਿਸ ਥਾਣੇ, ਕਦੀ ਕਿਸੇ ਚੌਂਕੀ, ਇਹ ਤੇ ਫਿਰ ਸਿੱਧਾ ਜਿਹਾ ਹੀ ਲੱਗਦਾ ਕਿ ਹੈ ਹੀ ਸ਼ੱਕੀ ਸੀਗਾ ਕੰਮ। ਇਹ ਤੇ ਸ- ਸਾਰੇ ਲੋਕਾਂ ਨੂੰ ਵੀ ਦੇਖਣਾ ਚਾਹੀਦਾ ਨਾ ਕਿ ਜਦੋਂ ਮਤਲਬ ਕੋਈ ਕਾਰ ਕਾਂਡ ਹੁੰਦਾ ਜਾਂ ਕਿਤੇ ਰੋਕਿਆ ਇਹਨਾਂ ਨੇ ਤੇ ਮੌਕੇ ਤੇ ਵੀਡੀਓਗ੍ਰਾਫੀ, ਅੱਜ ਕੱਲ੍ਹ ਕਾਨੂੰਨ ਹੈ ਜੀ ਵੀਡੀਓਗ੍ਰਾਫੀ ਕਰਨ ਦਾ, ਤੇ ਇਹ ਰਾਤ ਨੂੰ ਕਰ ਰਹੇ ਆ। ਹਾਂਜੀ।
ਸੋ ਅ, ਤੁਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਤੋਂ ਅ, ਕਿੰਨੇ ਕੁ ਵੱਡੇ ਹੋ ਤੇ ਅ, ਹੁੰਦੀ ਰਹਿੰਦੀ ਹੈ ਗੱਲ ਭਾਈ ਸਾਹਿਬ ਉਹਨਾਂ ਨਾਲ?
ਹਾਂਜੀ, ਮੈਂ ਚਾਰ ਸਾਲ ਵੱਡਾ ਜੀ ਉਹਨਾਂ ਨਾਲੋਂ। ਹਾਂਜੀ, ਗੱਲ ਆ ਮੇਰੇ ਜ- ਮਤਲਬ ਆ ਕੇ ਤੇ ਨਹੀਂ ਹੋਈ, ਉਦੋਂ ਪਹਿਲੋਂ ਹਾਂਜੀ, ਵੋਟਾਂ ਤੋਂ ਬਾਅਦ ਇੱਕ ਵਾਰੀ ਹੋਈ ਗੱਲ। ਹਾਂਜੀ, ਉਦੋਂ ਜਦੋਂ ਫੋਨ ਆਉਣ ਲੱਗਿਆ, ਹੁਣ ਤੇ ਤੁਹਾਨੂੰ ਪਤਾ ਵੀਹ ਕੁ ਦਿਨ ਤੋਂ ਤੇ ਇੱਥੇ ਸੀਗੇ ਜੇਲ੍ਹ ਦੇ ਵਿੱਚ, ਤੇ ਹੁਣ ਨਹੀਂ ਗੱਲ ਹੋਈ ਅਜੇ, ਹੁਣ ਉਹ ਕਰਦੇ ਆ ਜੀ ਗੱਲ, ਇੱਕ ਅੱਧੇ ਦਿਨ ਚ ਆਉਂਦਾ ਫੋਨ ਤੇ।
ਸੋ ਅ, ਪਰਿਵਾਰ ਦੇ ਵਿੱਚ ਹੁਣ ਸਾਰੇ ਕਿਸ ਕਿਸ ਮਾਹੌਲ ਦੇ ਵਿੱਚ ਨੇ? ਕਿਉਂਕਿ ਉਦੋਂ ਜਦੋਂ ਅ, ਫੜੋ ਫੜਾਈ ਦਾ ਸਿਲਸਿਲਾ ਸੀਗਾ ਤੇ ਅ, ਸਾਰੇ ਕਹਿ ਰਹੇ ਸੀਗੇ ਕਿ ਪਰਿਵਾਰ ਨੇ ਕਿਹਾ ਕਿ ਜਾਣਬੁੱਝ ਕੇ ਸਾਨੂੰ ਇਦਾਂ ਕੀਤਾ ਜਾ ਰਿਹਾ, ਪਰ ਪੁਲਿਸ ਨੇ ਇਹ ਕੀਤਾ ਕਿ ਸਾਨੂੰ ਜੋ ਚੀਜ਼ ਮਿਲੀ ਅਸੀਂ ਉਹ ਚੀਜ਼ ਸਾਹਮਣੇ ਰੱਖੀ ਹੈ। ਉਹ ਜਿਹੜਾ ਡੋਪ ਟੈਸਟ ਪੋਜ਼ਿਟਿਵ ਆਇਆ, ਉਸ ਦੇ ਬਾਰੇ ਕੀ ਕੀ ਸੱਚਾਈ?
ਨਹੀਂ, ਡੋਪ ਟੈਸਟ ਦਾ ਦੇਖੋ ਇਹ ਮਤਲਬ ਇਹ ਹੈ ਕਿ ਅਸੀਂ ਮੈਂ ਜਿਮ ਕਰਦਾ ਹਾਂ, ਡੋਪ ਟੈਸਟ ਦਾ ਕੋਈ ਸਟੀਰੋਇਡ ਆ ਗਈ ਹੋਵੇ, ਮੈਨੂੰ ਅ, ਬਕਾਇਦਾ ਇਹ ਵੀ ਨਹੀਂ ਪਤਾ ਵੀ ਕੀ ਆਇਆ ਉਹਦੇ ਵਿੱਚ, ਕੀ ਨਹੀਂ ਆਇਆ। ਕੋਈ ਸਟੀਰੋਇਡ ਵਗੈਰਾ ਮੈਂ ਲੈਂਦੇ ਹਾਂ ਜ਼ਰੂਰ ਆਪਾਂ, ਇੰਜੈਕਸ਼ਨ ਵਗੈਰਾ ਡੈਕਾ ਟੈਸਟਾਂ ਦੇ ਹੁੰਦੇ ਆ ਪਾਵਰ ਲਈ, ਉਹ ਜ਼ਰੂਰ ਯੂਜ਼ ਕਰਦੇ ਆ, ਜਾਂ ਕੋਈ ਆਪਾਂ ਵੈਸੇ ਕੋਈ ਦਵਾਈ ਖਾਂਦੇ ਆ। ਬਾਕੀ ਕੋਈ ਐਵੇਂ ਦਾ, ਕਿਉਂਕਿ ਤੁਹਾਨੂੰ ਪਤਾ ਇੱਥੇ ਵੋਟਾਂ ਦੇ ਵਿੱਚ ਵਿਚਰਦੇ ਰਹੇ ਆ ਜੀ ਅਸੀਂ ਲੋਕਾਂ ਦੇ ਨਾਲ ਕਿੰਨਾ ਕਿੰਨਾ ਟਾਈਮ, ਮਤਲਬ ਬਾਰਾਂ ਬਾਰਾਂ ਚੌਵੀ ਚੌਵੀ ਘੰਟੇ ਇੱਥੇ ਰੈਲੀਆਂ ਦੇ ਵਿੱਚ ਜਾਂਦੇ ਰਹੇ ਆ, ਤੇ ਉਹ ਕਹਿੰਦੇ ਜੀ ਇਹ ਘੰਟੇ ਘੰਟੇ ਬਾਅਦ ਨਸ਼ਾ ਅ, ਕਰਦੇ ਆ ਜਾਂ ਘੰਟੇ ਘੰਟੇ ਬਾਅਦ ਨਸ਼ਾ ਮੰਗਦੇ ਆ, ਤੇ ਫਿਰ ਇੰਨੇ ਘੰਟੇ ਮਤਲਬ ਜਿਹੜੇ ਆ ਫਿਰ ਅਸੀਂ ਕਿੱਥੋਂ ਮਤਲਬ ਉਹ ਕੀ ਉਹ, ਅ, ਕਰਦੇ ਸੀਗੇ, ਜਾਂ ਲੋਕਾਂ ਨੂੰ ਪਤਾ ਲੱਗਦਾ ਹੀ ਹੈ ਜੀ ਲੋਕਾਂ 'ਚ ਵਿਚਰਦੇ ਆ। ਇਸ ਕਰਕੇ ਇਹ ਸਾਰਾ ਇਹਨਾਂ ਨੇ ਜੋ ਢਕਵੰਜ ਰਚਿਆ ਸੀ ਉਹਦੇ ਤੇ ਮੈਨੂੰ ਲੱਗਦਾ ਲੋਕਾਂ ਨੇ ਨਹੀਂ ਯਕੀਨ ਕੀਤਾ। ਅਸੀਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਜੀ ਇਹ ਚੀਜ਼ ਦੇ ਵਿੱਚ।
ਜਿਹੜੇ ਨਾਲ ਸਾਥੀ ਦੀ ਗ੍ਰਿਫਤਾਰੀ ਹੋਈ ਲਵਪ੍ਰੀਤ ਸਿੰਘ ਦੀ, ਉਹਨੂੰ ਕਿੰਨਾ ਸ- ਪੁਰਾਣਾ ਸਮੇਂ ਤੋਂ ਜਾਣਦੇ ਹੋ ਤੇ ਅ, ਉਹਦੀ ਇਨਵੋਲਵਮੈਂਟ ਰਹੀ ਹੈ ਡਰੱਗਸ ਦੇ ਵਿੱਚ, ਜਾਂ ਇਹ ਹੋਵੇ ਕਿ ਉਹ ਲੈਂਦਾ ਹੋਵੇ ਜਾਂ ਤੁਸੀਂ ਨਾਲ ਵੈਸੇ ਗਏ ਹੋਵੋ?
ਨਹੀਂ, ਮੈਂ ਐਵੇਂ ਤੁਹਾਨੂੰ ਕਹਾਂ ਮੇਰੇ ਸਾਹਮਣੇ ਨਹੀਂ ਕਦੀ, ਕਿਉਂਕਿ ਮੇਰੇ ਨਾਲ ਪੜ੍ਹਦਾ ਰਿਹਾ, ਬਾਅਦ 'ਚ ਦੁਬਈ ਵੀ ਮਿਲਿਆ ਸਾਨੂੰ, ਤੇ ਇੱਥੇ ਵੀ ਵੋਟਾਂ ਦੇ ਵਿੱਚ ਹੀ ਜ਼ਿਆਦਾ ਮਤਲਬ ਮਿਲਿਆ, ਵੋਟਾਂ 'ਚ ਆਉਣ ਜਾਣ ਲੱਗੇ ਸਾਨੂੰ ਇਦਾਂ ਹੀ, ਤੇ ਮੈਂ ਨਹੀਂ ਸੋਚਦਾ ਕਿ ਉਹਦੀ ਰਹੀ ਹੋਵੇ ਇਨਵੋਲਵਮੈਂਟ। ਬਾਕੀ ਮੈਨੂੰ ਕਲੀਅਰ ਕੱਟ ਨਹੀਂ ਮੈਂ ਕਹਿ ਸਕਦਾ, ਬਟ ਉਹ ਮਿਲਿਆ ਕੁਛ ਨਹੀਂ ਸਾ- ਉਹਦੇ ਉਹ ਸਾਡੇ ਕੋਲੋਂ ਉਸ ਟਾਈਮ ਕੁਛ ਵੀ ਨਹੀਂ ਗੱਡੀ ਦੇ ਵਿੱਚੋਂ ਮਿਲਿਆ। ਇਹ ਗੱਲ ਦੀ ਗਰੰਟੀ, ਮਤਲਬ ਇਹ ਗੱਲ ਸਾਡੇ ਸਾਹਮਣੇ ਚੈਕਿੰਗ ਕੀਤੀ ਉਹਨਾਂ ਦੋਵਾਂ ਜਣਿਆਂ ਚੈੱਕ ਕੀਤਾ, ਫੋਨ ਫੋਨ ਮਿਲੇ ਸਿਰਫ ਤਿੰਨ ਫੋਨ ਉਹਨਾਂ ਨੇ ਸਾਡੇ ਕੋਲ ਲੈ ਲਏ, ਦੋ ਫੋਨ ਮੇਰੇ ਕੋਲ, ਇੱਕ ਉਹਦੇ ਕੋਲ ਸੀਗਾ। ਗੱਡੀ 'ਚ ਕੁਛ ਇੱਕ ਕਿਰਪਾਨ ਪਈ ਸੀਗੀ, ਦੋ ਸਰੋਪੇ ਪਏ ਸੀਗੇ, ਬਸ ਇਹ ਇਹ ਸਮਾਨ ਸੀਗਾ ਜੀ। ਹਾਂਜੀ।
ਹੁਣ ਗੁਰਮਤਿ ਸਮਾਗਮਾਂ ਵਿੱਚ ਵੀ ਹਰ ਜਗ੍ਹਾ ਹਾਜ਼ਰੀ ਭਰਦੇ ਹੋ, ਤਾਂ ਉਦੋਂ ਵੀ ਕਿਤੇ ਹਾਜ਼ਰੀ ਭਰਨ ਵਾਸਤੇ ਜਾਣਾ ਸੀਗਾ, ਕੋਈ ਪ੍ਰੋਗਰਾਮ ਸੀਗਾ ਤੁਹਾਡਾ ਜਿਸ ਦਿਨ ਫਿਲੌਰ 'ਚ?
ਨਹੀਂ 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 ਜੀ, ਫਿਲੌਰ ਕੋਈ ਪ੍ਰੋਗਰਾਮ ਨਹੀਂ ਸੀ। ਅਸੀਂ ਨਾ ਇੱਕ ਕੋਈ ਸਪੇਅਰ ਪਾਰਟ ਦੇ ਸਿਲਸਿਲੇ ਦੇ ਵਿੱਚ ਅਸੀਂ ਗਏ ਸੀ, ਕੋਈ ਕਾਰ ਦਾ ਸਪੇਅਰ ਪਾਰਟ, ਉਹਦੇ ਸਿਲਸਿਲੇ ਦੇ ਵਿੱਚ ਅਸੀਂ ਗਏ ਸੀਗੇ, ਤੇ ਉਹ ਸਾਨੂੰ ਮਿਲਿਆ ਨਹੀਂ, ਤੇ ਬਕਾਇਦਾ ਅਸੀਂ ਮਤਲਬ ਉੱਥੋਂ ਹੀ ਟਰਾਈ ਕਰ ਰਹੇ ਸੀ, ਤੇ ਉਨੇ ਚਿਰ ਨੂੰ ਆ ਮਤਲਬ ਇਹ ਚੀਜ਼ ਹੋ ਗਈ।
ਹਾਂਜੀ।
ਸੋ ਅ, ਇੱਥੇ ਪੰਜਾਬ ਆ ਕੇ ਫਿਰ ਦਾੜਾ ਕੇਸ ਰੱਖਿਆ ਤੁਸੀਂ, ਕਿਉਂਕਿ ਇਸ ਤੋਂ ਪਹਿਲਾਂ ਤੁਸੀਂ ਅ, ਕਿਹਾ ਫਾਦਰ ਸਾਹਿਬ ਨੇ ਕਿ ਉਦੋਂ ਕੇਸ ਨਹੀਂ ਰੱਖੇ ਹੋਏ ਸੀ?
ਨਹੀਂ ਨਹੀਂ, ਮੈਂ ਪੰਜਾਬ ਤੋਂ ਆਉਣ ਤੋਂ ਪਹਿਲਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਹਾਂਜੀ ਰੱਖ ਲਏ ਸੀਗੇ ਕੇਸ ਤੇ ਦਾੜਾ। ਹਾਂਜੀ, ਮਤਲਬ ਮੈਂ ਕਟਾਏ ਸੀਗੇ ਉਦੋਂ ਪਲੱਸ ਟੂ ਦੇ ਵਿੱਚ ਕਟਾਤੇ ਸੀਗੇ ਦੋ ਹਜ਼ਾਰ ਸਮਥਿੰਗ ਸੱਤ ਦੇ ਵਿੱਚ, ਤੇ ਬਾਅਦ ਚ ਜੀ ਮੈਂ ਸੋਲਾਂ ਦੇ ਵਿੱਚ ਹਾਂਜੀ ਰੱਖ ਲਏ ਕੇਸ।
ਹੁਣ ਸਾਰਾ ਪਰਿਵਾਰ ਤੁਸੀਂ ਦੇਖਦੇ ਹੋ ਜੋ ਵੀ ਅ, ਕੰਮ ਕਰ ਰਹੇ ਆ, ਕਿਤੇ ਵੀ ਆਣਾ ਜਾਣਾ ਹੁੰਦਾ?
ਹਾਂਜੀ, ਪਰਿਵਾਰ ਦੇ ਕੰਮ ਹੁਣ ਕਿਉਂਕਿ ਫਾਦਰ ਸਾਹਿਬ ਤੇ ਤੁਹਾਨੂੰ ਪਤਾ ਇੱਧਰ ਹੁਣ ਬਿਜ਼ੀ ਆ, ਆਪਣੇ ਰੋਜ਼ ਜਾਣਾ ਪੈਂਦਾ, ਕੋਈ ਨਾ ਕੋਈ ਹੋ ਜਾਂਦਾ। ਬਾਕੀ ਜਿੰਨੇ ਕੁ ਰਲ ਮਿਲ ਕੇ ਹੀ ਸਾਰੇ ਰਲ ਮਿਲ ਕੇ ਚੱਲ ਰਹੇ ਆ, ਚਾਚਾ ਜੀ ਹੁਣੀ ਵੀ ਆ ਨਾਲ, ਹੋਰ ਵੀ ਸਾਡੇ ਹੈਗੇ ਜਿਹੜੇ ਖਾਸ ਬੰਦੇ ਆ, ਉਹ ਕਰ ਰਹੇ ਆ ਜੀ ਪਰਿਵਾਰ ਦੇ ਜੋ ਵੀ ਜਿੱਦਾਂ ਵੀ ਕੰਮ ਰਲ ਵੰਡ ਵਰਤ ਕੇ ਹਾਂਜੀ ਚੱਲ ਰਿਹਾ ਜੀ।
ਇੱਥੇ ਖੇਤੀਬਾੜੀ ਕਰ ਰਹੇ ਹੋ ਕਿ ਅ, ਕੋਈ ਹੋਰ?
ਨਹੀਂ ਜੀ, ਮੈਂ ਆਨਲਾਈਨ ਕੰਮ ਕਰਦੇ ਸੀਗੇ ਅਸੀਂ, ਆਪਣਾ ਡਿਸਪੈਚ ਦਾ ਕੰਮ ਕਰਦਾ ਸੀਗਾ ਆਨਲਾਈਨ ਆ। ਹੁਣ ਹੀ ਮਤਲਬ ਥੋੜਾ ਚਿਰ ਹੋਇਆ ਜਦੋਂ ਆਹ ਚੱਕਰ ਹੋਇਆ ਅਠਾਰਾਂ ਮਾਰਚ ਦਾ, ਉਸ ਤੋਂ ਬਾਅਦ ਛੱਡਿਆ ਜੀ। ਹਾਂਜੀ, ਪਹਿਲੋਂ ਉਹ ਦੇਖਦੇ ਸੀ ਕੰਮ, ਹੁਣ ਤੇ ਫ੍ਰੀ ਹਾਂ ਹਾਲ ਦੀ ਘੜੀ ਤੇ ਨਹੀਂ ਕੋਈ ਕੰਮ ਆ। ਵੋਟਾਂ 'ਚ ਬਿਜ਼ੀ ਸੀਗੇ ਤੁਹਾਨੂੰ ਪਤਾ, ਤੇ ਹੁਣ ਹਜੇ ਨਹੀਂ ਕੋਈ ਇੱਧਰ ਕਰ ਰਿਹਾ।
ਫਿਲੌਰ 'ਚ ਗ੍ਰਿਫਤਾਰੀ ਜਿਸ ਤਰੀਕੇ ਨਾਲ ਤੁਸੀਂ ਕਿਹਾ ਹੋਈ ਹੈ, ਪੁਲਿਸ ਇੱਕੋ ਦਮ ਭੱਜ ਕੇ ਆਈ ਸਾਡੇ ਕੋਲ, ਇਸ ਤੋਂ ਪਹਿਲਾਂ ਵੀ ਕਦੀ ਇਦਾਂ ਹੋਇਆ ਕਿ ਕੋਈ ਅ, ਪਿੱਛੇ ਲੱਗਾ ਹੋਵੇ ਜਾਂ ਕੋਈ ਆਸ-ਪਾਸ ਦੇ ਲੋਕ ਪੁੱਛਦੇ ਹੋਣ ਜਾਂ ਕਿਸੇ?
ਹਾਂਜੀ, ਨਹੀਂ, ਇਹ ਤੇ ਨਾ ਸਾਨੂੰ ਕਈ ਵਾਰੀ ਮਤਲਬ ਇਹ ਚੀਜ਼ਾਂ ਮਹਿਸੂਸ ਹੁੰਦੀਆਂ ਵੀ ਜਿੱਦਾਂ ਆਪਾਂ ਰੋਡ ਤੇ ਜਾ ਰਹੇ ਹਾਂ, ਕਿਉਂਕਿ ਮੈਂ ਕਈ ਆਪਣੇ ਨਾਲ ਨਾ ਤੇ ਸਾਡੇ ਨਾਲ ਕੋਈ ਸਿਕਿਉਰਿਟੀ, ਕਿਉਂਕਿ ਸਾਨੂੰ ਕੋਈ ਇਹੋ ਜਿਹਾ ਅਸੀਂ ਸਮਝਦੇ ਨਹੀਂ ਆ। ਲੋਕਾਂ ਦੇ ਵਿੱਚ ਲੋਕਾਂ ਨੇ ਚੁਣਿਆ ਚਲੋ ਭਾਈ ਸਾਹਿਬ ਨੂੰ, ਤੇ ਲੋਕਾਂ ਦੇ ਵਿੱਚ ਅਸੀਂ ਜਾਂਦੇ, ਹਰ ਥਾਂ ਜਾਂਦੇ, ਕੋਈ ਇਦਾਂ ਦਾ ਸਾਨੂੰ, ਪਰ ਇਹ ਕਈ ਵਾਰੀ ਸਾਨੂੰ ਚੇਜ਼ ਕਰਨ ਦੀ ਜਾਂ ਕੁਝ ਪ੍ਰਾਈਵੇਟ ਗੱਡੀਆਂ ਤੋਂ, ਹੁਣ ਕਹਿ ਨਹੀਂ ਸਕਦੇ ਪੱਕਾ ਕਿ ਹੋਵੇ ਜਾਂ ਨਾ ਹੋਵੇ, ਕੌਣ ਹੋਵੇ ਉਹਦੇ ਪਿੱਛੇ, ਬਟ ਇਹ ਕਈ ਚਾਂਸ ਹੋਏ ਮੇਰੇ ਨਾਲ ਹੋਏ। ਖਾਸ ਕਰਕੇ ਮੈਂ ਉੱਥੇ ਚੰਡੀਗੜ੍ਹ ਵੀ ਜਦੋਂ ਰਹਿੰਦਾ ਸੀਗਾ, ਕੰਮ ਕਰਦਾ ਸੀਗਾ, ਉਦੋਂ ਵੀ ਇਸੇ ਵਜ੍ਹਾ ਤੋਂ ਹੀ ਅਹ, ਅਸੀਂ ਇੱਥੇ ਸ਼ਿਫਟ ਹੋਏ ਪਿੰਡ, ਕਿ ਮੈਂ ਰਾਤ ਨੂੰ ਜਿੱਦਾਂ ਆਉਂਦਾ ਸੀ ਸਾਢੇ ਤਿੰਨ ਚਾਰ ਵਜੇ, ਤੇ ਉਹ ਕਈ ਵਾਰੀ ਗੱਡੀਆਂ ਪਿੱਛੇ ਆਉਂਦੀਆਂ ਸੀਗੀਆਂ, ਤੇ ਮੈਨੂੰ ਦੋ ਤਿੰਨ ਵਾਰੀ ਇਹ ਡਾਊਟ ਹੋਇਆ। ਮੈਂ ਫਿਰ ਭਾਈ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਪਿੰਡ ਆ ਜਾਓ, ਵੀ ਸੇਫਟੀ ਮਤਲਬ ਨਹੀਂ ਹੈਗੀ, ਇਦਾਂ ਸਹੀ ਨਹੀਂ ਹੈਗਾ। ਹਾਂਜੀ।
ਇੱਕ ਤੁਹਾਨੂੰ ਵੇਖ ਕੇ ਭੁਲੇਖਾ ਵੀ ਪੈਂਦਾ ਅ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ, ਹੂਬਹੂ ਸ਼ਕਲ ਵੀ ਹੈ, ਸੋ ਕਾਫੀ ਇਸੇ ਕਰਕੇ ਵੀ ਮਿਲਦੇ ਹੋਣਗੇ ਹਨਾ। ਨਾਲੇ ਇੱਕ ਅ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਭਰਾ ਹੋ। ਹੁਣ ਜਾਣ ਮਿਲਣ ਜਾਣ ਜਾਓਗੇ ਇੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ?
ਹਾਂਜੀ, ਅਸੀਂ ਤਾਂ ਕਹਿੰਦੇ ਆ ਕਿ ਉਹਨਾਂ ਨੂੰ ਹੁਣ ਛੱਡਣਾ ਚਾਹੀਦਾ ਸਰਕਾਰ ਨੂੰ, ਕਿਉਂਕਿ ਇਹ ਇਹਨਾਂ ਦੀਆਂ ਐਮਪੀ ਬਣਨ ਤੋਂ ਬਾਅਦ ਵੀ ਇੰਨੇ ਲੋਕਾਂ ਨੇ ਉਹਨਾਂ ਨੂੰ ਚੁਣਿਆ, ਸ- ਸਾਢੇ ਚਾਰ ਲੋਕਾਂ ਅ, ਲੱਖ ਲੋਕ ਅ, ਵੋਟਾਂ ਪਾਈਆਂ ਉਹਨਾਂ ਨੇ, ਤੇ ਇਸ ਕਰਕੇ ਸਰਕਾਰ ਨੂੰ ਛੱਡਣਾ ਚਾਹੀਦਾ। ਬਾਕੀ ਨਹੀਂ ਇਹ ਛੱਡਦੇ ਤੇ ਫਿਰ ਹਾਂਜੀ ਮਿਲਣ ਤੇ ਜਾਂਦੇ ਹੀ ਆ, ਮਿਲਣ ਪਰਿਵਾਰ ਜਾਂਦਾ, ਅਸੀਂ ਵੀ ਜਾਵਾਂਗੇ, ਮੈਂ ਵੀ ਜਾਊਂਗਾ ਜ਼ਰੂਰ। ਹਾਂਜੀ।
ਸੋ ਸ਼ੁਰੂ ਤੋਂ ਪਿੰਡ ਹੀ ਪੜ੍ਹੇ ਹੋ, ਕੁਆਲੀਫਿਕੇਸ਼ਨ ਸਾਰੀ ਤੁਹਾਡੀ ਕਿੰਨੀ ਹੈ ਤੇ?
ਹਾਂਜੀ, ਪਲੱਸ ਟੂ ਆ ਕੁਆਲੀਫਿਕੇਸ਼ਨ ਇੱਥੇ, ਹਾਂਜੀ, ਵੱਖਰੇ ਵੱਖਰੇ ਸਕੂਲਾਂ ਤੋਂ, ਇੱਥੇ ਰਈਏ ਦੇ ਨੇੜੇ ਦੋ ਤਿੰਨ ਸਕੂਲ ਤੋਂ ਹਾਂਜੀ ਮੈਂ ਪੜ੍ਹਿਆ। ਹਾਂਜੀ।
ਤੁਸੀਂ ਇਲੈਕਸ਼ਨਸ ਦੇ ਵਿੱਚ ਵਿਚਰਨਾ ਸ਼ੁਰੂ ਹੋਏ ਜੋ ਬਾਕੀ ਗੁਰਮਤਿ ਸਮਾਗਮਾਂ ਦੇ ਵਿੱਚ ਵੀ ਪਹੁੰਚਣਾ ਸ਼ੁਰੂ ਹੋਏ ਹੋ, ਆਉਣ ਵਾਲੇ ਸਮੇਂ 'ਚ ਕੀ ਇਸੇ ਤਰ੍ਹਾਂ ਪ੍ਰੋਗਰਾਮਾਂ 'ਚ ਹਾਜ਼ਰੀ ਭਰਦੇ ਰਹੋਗੇ ਜਾਂ ਹੋਰ ਕੁਝ, ਜਿਵੇਂ ਖਾਲਸਾ ਵਹੀਰ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਕੱਢੀ ਸੀਗੀ, ਜਾਂ ਤੁਸੀਂ ਵੀ ਕੁਝ ਇਸ ਤਰ੍ਹਾਂ ਜੋ ਸਾਥ ਸ਼ੁਰੂ ਕਰੋ ਜਿਵੇਂ ਖਾਲਸਾ ਵਹੀਰ ਕੱਢੀ ਗਈ ਪਹਿਲਾਂ?
ਨਹੀਂ ਨਹੀਂ, ਉਹ ਤੇ ਨਾ ਅ, ਉਹਨਾਂ ਦਾ ਹੀ ਕੰਮ ਆ, ਉਹ ਹੀ ਕਰ ਸਕਦੇ ਆ ਇਦਾਂ ਦਾ, ਕਿਉਂਕਿ ਉਹ ਪ੍ਰਮਾਤਮਾ ਵੱਲੋਂ ਜਦੋਂ ਕਿਸੇ ਸੇਵਾ ਲੈਣੀ ਆ ਉਹਨਾਂ ਨੇ ਹੀ, ਉਹਨਾਂ ਦੇ ਭਰਾ ਹੋਣ ਦੇ ਨਾਤੇ ਅਸੀਂ ਜਿੰਨਾ ਕਰ ਸਕਦੇ ਆ, ਸੰਗਤ ਦੇ ਕਿਤੇ ਜਾ ਸਕਦੇ ਆ ਜਾਂ ਲੋਕਾਂ ਦੀਆਂ ਕੋਈ ਮੁਸ਼ਕਲਾਂ, ਜਿੰਨਾ ਚਿਰ ਉਹ ਬਾਹਰ ਨਹੀਂ ਆਉਂਦੇ ਉਹਨਾਂ ਚਿਰ ਜ਼ਰੂਰ ਅਸੀਂ ਸੁਣਾਂਗੇ ਤੇ ਉਹਨਾਂ ਦੇ ਉਹ ਕੰਮ ਕਰਾਂਗੇ ਲੋਕਾਂ ਦੇ। ਬਾਕੀ ਮੇਨਲੀ ਉਹੀ ਆ ਜੀ, ਉਹਨਾਂ ਨੇ ਹੀ, ਅ, ਜੋ ਕਰਨਾ ਉਹਨਾਂ ਨੇ ਹੀ ਕਰਨਾ ਵਾ। ਅਸੀਂ ਤੇ ਕਹਿੰਦੇ ਕਿ ਉਹ ਬਾਹਰ ਆਣ ਕੇ ਆਪਣਾ ਇਹ ਵੀ ਕੰਮ ਸੰਭਾਲਣ ਤੇ ਬਾਕੀ ਜੋ ਵੀ ਉਹ ਮਤਲਬ ਕਰਨਾ ਚਾਹੁੰਦੇ ਉਹ ਕਰਨ ਆਣ ਕੇ। ਹਾਂਜੀ।
ਸੋ ਅ, ਭਾਈ ਅੰਮ੍ਰਿਤਪਾਲ ਸਿੰਘ ਦੇ ਵੱਡੇ ਭਰਾ ਹਰਪ੍ਰੀਤ ਸਿੰਘ ਹੋਰਾਂ ਨਾਲ ਜਿਹੜੀ ਗੱਲਬਾਤ ਪੂਰੀ ਕੀਤੀ ਹੈ ਕਿ ਜਦੋਂ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਉਹਨਾਂ ਦੱਸਿਆ ਕਿ ਕਿਵੇਂ ਗ੍ਰਿਫਤਾਰੀ ਹੋਈ ਸੀ ਔਰ ਅ, ਉੱਥੇ ਕਿਸੇ ਕੰਮ ਕਰਕੇ ਗਏ ਸੀ ਤਾਂ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰਕੇ ਕਈ
ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਦੇਖਿਆ ਕਿ ਭਾਈ ਅੰਮ੍ਰਿਤਪਾਲ ਦੇ ਭਰਾ ਜਿਹੜੇ ਹਰਪ੍ਰੀਤ ਸਿੰਘ ਆ, ਉਹਨਾਂ ਦਾ ਦੂਸਰਾ ਇੰਟਰਵਿਊ ਜਿਹੜਾ ਸਾਹਮਣੇ ਆ ਰਿਹਾ ਤੇ ਉਹਦੇ ਵਿੱਚ ਉਹ ਦੱਸਦੇ ਪਏ ਨੇ ਕਿ ਕਿਸ ਤਰ੍ਹਾਂ ਪ੍ਰਸ਼ਾਸਨ ਨੇ ਉਹਨਾਂ ਦੇ ਨਾਲ ਧੱਕਾ ਕੀਤਾ ਵਾ। ਉਹ ਦੱਸਦੇ ਨੇ ਕਿ ਜਦੋਂ ਉਹਨਾਂ ਨੇ ਸਾਨੂੰ ਫੜਿਆ, ਸਾਡੇ ਕੋਲ ਕੋਈ ਚੀਜ਼ ਨਹੀਂ ਸੀ, ਮੇਰੇ ਕੋਲ ਸਿਰਫ ਮੋਬਾਈਲ ਹੀ ਸੀ। ਬਾਕੀ ਇਹਨਾਂ ਨੇ ਜੋ ਵੀ ਚੀਜ਼ਾਂ ਮ- ਲੈਟਰ ਜਾਂ ਆਈਸ ਵਗੈਰਾ ਸਭ ਆਪਣੇ ਕੋਲੋਂ ਮੇਰੇ ਉੱਤੇ ਪਾਇਆ ਸੀ। ਉਹ ਕਹਿੰਦੇ ਜਿਹੜੀ ਗੱਲ ਡੋਪ ਟੈਸਟ ਦੀ ਹੈ ਤੇ ਡੋਪ ਟੈਸਟ ਦੇ ਵਿੱਚ ਮੁਸਬਤ ਅਗਰ ਆਈ ਕੋਈ ਚੀਜ਼ ਤੇ ਉਹ ਮੈਂ ਜਿਮ ਕਰਨਾ ਮੈਂ ਤੇ ਹੋ ਸਕਦਾ ਉਹ ਜਿਹੜੀ ਸਟੀਰਾਇਡ ਵਗੈਰਾ ਉਹਦਾ ਕੋਈ ਅਸਰ ਹੋ ਗਿਆ ਹੋਵੇ ਅਸਰ, ਤੇ ਜਿਹੜੀ ਟੈਸਟ ਹੈਗਾ ਇਹਨਾਂ ਡੋਪ ਟੈਸਟ ਮੁਸਬਤ ਆਇਆ ਵਾ। ਬਾਕੀ ਕਹਿੰਦੇ ਐਸੀ ਕੋਈ ਗੱਲ ਨਹੀਂ ਹੈ, ਅਸੀਂ ਤੇ ਆਪ ਸਾਡਾ ਖਾਨਦਾਨ, ਭਾਈ ਅੰਮ੍ਰਿਤਪਾਲ, ਮੈਂ, ਅਸੀਂ ਸਾਰੇ ਹੀ, ਸਾਡਾ ਸਾਰਾ ਖਾਨਦਾਨ ਹੀ ਇਹ ਕੋਸ਼ਿਸ਼ ਕਰ ਰਿਹਾ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਇੰਨਾ ਫਰੋਗ ਪਾ ਰਿਹਾ ਉਹਨੂੰ ਡੱਕਿਆ ਜਾਏ ਤੇ ਅਸੀਂ ਇਹ ਕੰਮ ਕਿਸ ਤਰ੍ਹਾਂ ਕਰ ਸਕਨੇ ਹਾਂ। ਇਹ ਸਿਰਫ ਹਕੂਮਤ ਦੀ ਤੇ ਪ੍ਰਸ਼ਾਸਨ ਦੀ ਮਿਲੀ ਭਗਤ ਸੀ ਸਾਡੇ ਖਾਨਦਾਨ ਨੂੰ ਬਦਨਾਮ ਕਰਨ ਦੀ, ਭਾਈ ਅੰਮ੍ਰਿਤਪਾਲ ਨੂੰ ਬਦਨਾਮ ਕਰਨ ਦੀ। ਇਸ ਤੋਂ ਇਲਾਵਾ ਹੋਰ ਕੋਈ ਵੀ ਨਹੀਂ ਹੈ। ਸੱਚਾਈ ਇਹੀ ਹੈ ਕਿ ਅਸੀਂ ਬੇਗੁਨਾਹ ਹਾਂ ਤੇ ਐਵੇਂ ਸਾਡੇ ਤੇ ਝੂਠੇ ਪਰਚੇ ਪਾਏ ਜਾ ਰਹੇ ਨੇ। ਬਾਕੀ ਵੀਰੋ, ਤੁਸੀਂ ਦੱਸੋ ਕਿ ਤੁਹਾਡਾ ਇਸ ਵੀਡੀਓ ਬਾਰੇ ਕੀ ਖਿਆਲ ਹੈ? ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।